ਤਾਂ ਇਸ ਸਮੇਂ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਆ। ਦੱਸਦੀ ਹੈ ਕਿ ਅੱਧੀ ਰਾਤ ਨੂੰ ਇੱਕ ਕਬੱਡੀ ਖਿਡਾਰੀ ਦੇ ਨਾਲ ਅਜਿਹਾ ਭਾਣਾ ਵਾਪਰਿਆ ਕਿ ਮੁੰਡੇ ਦੇ ਮੌਕੇ ਤੇ ਹੀ ਸਾਹ ਨਿਕਲ ਗਏ, ਜਦਕਿ ਉਸ ਦਾ ਸਾਥੀ ਇਸ ਸਮੇਂ ਜ਼ਿੰਦਗੀ ਤੇ ਮੌਤ ਦੀ ਜੰਗ ਲੜ ਰਿਹਾ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਸਾਰਾ ਹਾਦਸਾ ਸੀਸੀਟੀਵੀ ਕੈਮਰਿਆਂ ਦੇ ਵਿੱਚ ਕੈਦ ਹੋਇਆ। ਤਾਂ ਤਸਵੀਰਾਂ ਦੇਖ ਤੁਹਾਡੇ ਵੀ ਰੌਂਗਟੇ ਖੜੇ ਹੋ ਜਾਣਗੇ। ਦਰਅਸਲ ਇੱਕ ਰਸਤੇ ਦੇ ਉੱਪਰ ਸੜਕ ਬਣਾਉਣ ਦਾ ਕੰਮ ਚੱਲ ਰਿਹਾ ਸੀ, ਇਸੇ ਦੌਰਾਨ ਇੱਕ ਪੁਲੀ ਬਣਾ ਕੇ ਛੱਡੀ ਹੋਈ ਸੀ, ਪਰ ਉੱਥੇ ਨਾ ਤਾਂ ਕੋਈ ਰਿਫਲੈਕਟਰ ਲੱਗਿਆ ਹੋਇਆ ਸੀ ਤੇ ਨਾ ਹੀ ਕੋਈ ਲਾਈਟ ਚਲਾਈ ਗਈ ਸੀ। ਤਾਂ ਇਸ ਦੇ ਚੱਲਦਿਆਂ ਇੱਕ ਗੱਡੀ, ਜਦੋਂ ਇਹ ਨੌਜਵਾਨ ਗੱਡੀ ਦੇ ਵਿੱਚ ਸਵਾਰ ਹੋ ਕੇ ਆ ਰਿਹਾ ਸੀ, ਤਾਂ ਅਚਾਨਕ ਉਸ ਪੁਲੀ ਦੇ ਨਾਲ ਗੱਡੀ ਦੀ ਟੱਕਰ ਹੁੰਦੀ ਆ, ਜਿਸ ਤੋਂ ਬਾਅਦ ਇਹ ਗੱਡੀ ਹਵਾ ਦੇ ਵਿੱਚ ਉਛਲਦੀ ਆ ਤੇ ਇਸ ਦੌਰਾਨ ਕਬੱਡੀ ਖਿਡਾਰੀ ਸੁਰਜੀਤ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਉਸ ਦਾ ਸਾਥੀ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ। ਉੱਥੇ ਹੀ ਦੱਸ ਦਈਏ ਕਿ ਇਸ ਕਬੱਡੀ ਖਿਡਾਰੀ ਦਾ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਤਾਂ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ। ਦੱਸ ਦਈਏ ਕਿ ਮੋਗਾ ਦੇ ਕਸਬਾ ਨਿਹਾਲ ਸਿੰਘ ਵਾਲਾ ਦੇ ਅਧੀਨ ਆਉਂਦੇ ਪਿੰਡ ਖੋਟੇ ਤੋਂ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਬੱਡੀ ਖਿਡਾਰੀ ਸੁਰਜੀਤ ਸਿੰਘ ਰੌਂਤਾ ਦੀ ਮੌਤ ਹੋਈ ਆ। ਤਾਂ ਦੱਸ ਦਈਏ ਕਿ ਇਹਨਾਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੁੰਦੀ ਆ, ਤਾਂ ਇੱਕ ਪੁਲੀ ਦੇ ਨਾਲ ਇਸ ਗੱਡੀ ਦੀ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਗੱਡੀ ਹਵਾ ਦੇ ਵਿੱਚ ਉਛਲ ਜਾਂਦੀ ਹੈ ਤੇ ਸਾਰਾ ਕੁਝ ਇੱਕ ਦੂਰ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋਇਆ। ਤਸਵੀਰਾਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਇਹ ਹਾਦਸਾ ਵਾਪਰਿਆ। ਉੱਥੇ ਹੀ ਪਿੰਡ ਵਾਸੀਆਂ ਦੇ ਵੱਲੋਂ ਵੱਡੇ ਸਵਾਲ ਖੜੇ ਕੀਤੇ ਗਏ ਨੇ ਕਿ ਇਸ ਰਸਤੇ ਦੇ ਉੱਪਰ ਪਿਛਲੇ ਕਾਫੀ ਸਮੇਂ ਤੋਂ ਕੰਮ ਚੱਲ ਰਿਹਾ, ਪਰ ਨਾ ਤਾਂ ਇੱਥੇ ਕੋਈ ਰਿਫਲੈਕਟਰ ਲਗਾਇਆ ਗਿਆ, ਨਾ ਕੋਈ ਲਾਈਟ ਲਗਾਈ ਗਈ ਆ ਤੇ ਨਾ ਹੀ ਇੱਥੇ ਜੋ ਰੋਡ ਆ, ਜੋ ਰਸਤਾ, ਉਸ ਨੂੰ ਡਾਇਵਰਟ ਕੀਤਾ ਗਿਆ, ਜਿਸ ਤੇ ਚੱਲਦੇ ਵੱਡਾ ਹਾਦਸਾ ਵਾਪਰਿਆ। ਤਾਂ ਵੱਡੇ ਸਵਾਲ ਨੇ ਜਿਹੜੇ ਉਹ ਵੀ ਪਿੰਡ ਵਾਸੀਆਂ ਦੇ ਵੱਲੋਂ ਖੜੇ ਕੀਤੇ ਜਾ ਰਹੇ ਆ ਤੇ ਇਸ ਗੱਡੀ ਦੀ ਹਾਲਤ ਤੋਂ ਤੁਸੀਂ ਖੁਦ ਵੀ ਅੰਦਾਜ਼ਾ ਲਗਾ ਸਕਦੇ ਹੋ ਤੇ ਜੋ ਸੀਸੀਟੀਵੀ ਤਸਵੀਰਾਂ ਸਾਹਮਣੇ ਆਈਆਂ, ਉਹਨਾਂ ਦੇ ਵਿੱਚ ਇਹ ਸਾਰਾ ਹਾਦਸਾ ਕੈਦ ਹੋਇਆ ਵਾ। ਦੱਸ ਦਈਏ ਕਿ ਪਿੰਡ ਖੋਟੇ ਤੋਂ ਹੀ ਮਾਮਲਾ ਸਾਹਮਣੇ ਆਇਆ। ਨੇੜੇ ਇੱਕ ਸਕੂਲ ਹੈ ਜਿਸ ਦੇ ਵਿੱਚ ਸੀਸੀਟੀਵੀ ਕੈਮਰੇ ਸਨ, ਤਾਂ ਉੱਥੇ ਸਾਰਾ ਕੁਝ ਕੈਮਰਿਆਂ ਦੇ ਵਿੱਚ ਕੈਦ ਹੋਇਆ ਤੇ ਇਸ ਦੌਰਾਨ ਕਬੱਡੀ ਖਿਡਾਰੀ ਸੁਰਜੀਤ ਸਿੰਘ ਦੀ ਮੌਤ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸੁਰਜੀਤ ਸਿੰਘ ਦਾ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਤਾਂ ਪਰਿਵਾਰ ਦੇ ਉੱਪਰ ਦੁੱਖਾਂ ਦਾ ਪਹਾੜ ਟੁੱਟਿਆ। ਉੱਥੇ ਹੀ ਇਸ ਸੰਬੰਧੀ ਜਾਣਕਾਰੀ ਦਿੰਦਿਆਂ ਨੌਜਵਾਨ ਦੇ ਪਿੰਡ ਵਾਸੀਆਂ ਦੇ ਵੱਲੋਂ ਕੀ ਕੁਝ ਕਿਹਾ ਗਿਆ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਦੇਖੋ ਜੀ, ਇਹ ਘਟਨਾ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ ਜੀ। ਸਾਡੇ ਪਿੰਡ ਨੂੰ ਬਹੁਤ ਹੀ ਵੱਡਾ ਘਾਟਾ ਪਿਆ ਹੈ, ਕਿਉਂਕਿ ਉਹ ਨੌਜਵਾਨ ਮਤਲਬ ਇੱਕ ਚੰਗੀ ਸ਼ਖਸੀਅਤ ਸੀ ਜੀ ਪਿੰਡ ਦੀ। ਉਹ ਤਕਰੀਬਨ ਪਿਛਲੇ ਦਸ ਸਾਲ ਤੋਂ ਕਬੱਡੀ 'ਚ ਪੂਰਾ ਚੰਗੀ ਤਰ੍ਹਾਂ ਇਹ ਅ, ਉੱਭਰ ਕੇ ਆਇਆ ਸੀਗਾ। ਹੁਣ ਲਗਾਤਾਰ ਕਬੱਡੀ ਦੀ ਗੇਮ ਖੇਡ ਰਿਹਾ ਸੀਗਾ ਤੇ ਇਹ ਦੂਜੇ ਨੌਜਵਾਨਾਂ ਲਈ ਵੀ ਉਹ ਇੱਕ ਸੇਧ ਬਣਿਆ ਹੋਇਆ ਸੀ ਜੀ। ਤੇ ਉਹਦਾ ਸੁਭਾਅ ਇੰਨਾ ਕੁ ਨਰਮ ਸੀ ਵੀ ਮਤਲਬ ਸਾਰਾ ਪਿੰਡ ਹੀ ਉਹਨੂੰ ਮਤਲਬ ਅੱਜ ਉਹਦੇ ਰੋਸ 'ਚ ਇੱਥੇ ਆ ਕੇ ਬੈਠ ਗਿਆ ਜੀ ਤੇ ਲਗਾਤਾਰ ਨੌਜਵਾਨ ਉਹਦੀ ਸਪੋਰਟ 'ਚ ਆ ਰਹੇ ਜੀ।
ਰਾਤ ਘਟਨਾ ਕਿਵੇਂ ਵਾਪਰੀ?
ਰਾਤ ਜੀ ਇਹ ਅ, ਬਾਘਾ ਪੁਰਾਣਾ ਤੋਂ ਆ ਰਿਹਾ ਸੀ ਜੀ, ਸੁਣਿਆ ਵੀ ਬਾਘਾ ਪੁਰਾਣਾ ਤੋਂ ਆ ਰਿਹਾ ਸੀ। ਤਾਂ ਜਿਹੜਾ ਹੈਗਾ ਇਹ ਸਰਕਾਰੀ ਸਕੂਲ ਦੇ ਸਾਹਮਣੇ ਖੋਟੇ ਪਿੰਡ ਦੇ, ਤਾਂ ਇੱਥੇ ਆ ਕੇ ਇਹਦੀ ਜਿਹੜੀ ਗੱਡੀ ਹੈ, ਨਵੀਂ ਕੰਸਟਰਕਸ਼ਨ ਚੱਲ ਰਹੀ ਹੈ ਇੱਥੇ, ਰੋਡ ਦੀ, ਤਾਂ ਉੱਥੇ ਕੋਈ ਡਿਵਰਜਨ ਨਹੀਂ ਸੀ ਤੇ ਕੋਈ ਰਿਫਲੈਕਟਰ ਨਹੀਂ ਲੱਗਿਆ ਹੋਇਆ ਹੋਣ ਕਰਕੇ ਇਹਨੂੰ ਸਮਝ ਨਹੀਂ ਲੱਗੀ ਰੋਡ ਇਹ ਤੋਂ ਜਿਹੜੀ ਗੱਡੀ ਸੀ ਅੰਡਰ ਕੰਟਰੋਲ ਨਹੀਂ ਰਹੀ ਤੇ ਉਹ ਕੰਟਰੋਲ ਆਊਟ ਆਫ ਕੰਟਰੋਲ ਹੋ ਕੇ ਗੱਡੀ ਜਿਹੜੀ ਉਹ ਇੱਕ ਅ, ਨਾਲ ਇੱਕ ਉਹ ਉਖਲੀ ਬਣੀ ਹੋਈ ਉਹ ਚ ਟਕਰਾ ਗਈ ਤੇ ਉਹ ਪਲਟ ਗਈ ਗੱਡੀ ਜੀ।
ਕਿੰਨੇ ਜਾਣੇ ਸੀ ਗੱਡੀ?
ਦੋ ਜਾਣੇ ਸੀਗੇ ਜੀ ਇਹ, ਇਹਦਾ ਨਾਲ ਇੱਕ ਦੋਸਤ ਸੀਗਾ, ਉਹ ਹਲੇ ਫਿਲਹਾਲ ਐਡਮਿਟ ਆ, ਉਹ ਵੀ ਸੀਰੀਅਸ ਹੈ ਜੀ ਥੋੜ੍ਹਾ ਜਿਹਾ। ਜੀ ਸਰ।
ਪਰਿਵਾਰ ਦੀ ਕੀ ਮੰਗ ਹੈ?
ਪਰਿਵਾਰ ਦੀ ਮੰਗ ਇਹ ਹੈ ਜੀ ਪ੍ਰਸ਼ਾਸਨ ਕੋਲੋਂ, ਇੱਕ ਤਾਂ ਜਿਹੜਾ ਸੀਗਾ ਉਹ ਬਾਡੀ ਦਾ ਪੋਸਟਮਾਰਟਮ ਕਰਾ ਕੇ ਤਾਂ ਜਿਹੜੀ ਹੈਗੀ ਹੈ ਇਹਨਾਂ ਦੀ ਕੰਪਨੀ ਜਿਹੜੀ ਰੋਡ ਕੰਸਟਰਕਸ਼ਨ ਕਰ ਰਹੀ ਹੈ ਤੇ ਜਿਹੜਾ ਠੇਕੇਦਾਰ ਹੈ ਇਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਕਿਉਂਕਿ ਇੱਥੇ ਇਹ ਪਹਿਲਾ ਐਕਸੀਡੈਂਟ ਨਹੀਂ ਹੈਗਾ ਜੀ, ਇੱਥੇ ਬਹੁਤ ਸਾਰੇ ਐਕਸੀਡੈਂਟ ਆਲਰੇਡੀ ਪਹਿਲਾਂ ਹੋ ਚੁੱਕੇ ਹੈ। ਤਾਂ ਅਮ, ਪਿਛਲੇ ਨੌਂ ਦਸ ਮਹੀਨਿਆਂ ਤੋਂ ਇਹ ਵਰਕ ਚੱਲ ਰਿਹਾ ਹੈ, ਹਾਲੇ ਤੱਕ ਇੱਥੇ ਕੋਈ ਬੋਰਡ ਨਹੀਂ ਲੱਗਿਆ ਵੀ ਅੰਡਰ ਕੰਸਟਰਕਸ਼ਨ ਹੈ ਜਾਂ ਕੋਈ ਡਿਵਰਜ਼ਨ ਇੱਧਰਲੀ ਸਾਈਡ ਦੇ ਤਾਂ ਜਾਂ ਉੱਧਰਲੀ ਸਾਈਡ ਤੇ ਕੁਝ ਵੀ ਇਦਾਂ ਦਾ ਨਹੀਂ ਲੱਗਿਆ। ਤੇ ਇਹਦਾ ਜਿਹੜਾ ਹੈਗਾ ਇਹ ਕੰਪਨੀ ਦੇ ਵਿਰੁੱਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤੇ ਪਰਿਵਾਰ ਨੂੰ ਜਿਹੜਾ ਬਣਦਾ ਮੁਆਵਜ਼ਾ ਦਿੱਤਾ ਜਾਵੇ।
ਇਹ ਘਟਨਾ ਜੀ ਬਹੁਤ ਮੰਦਭਾਗੀ ਘਟਨਾ ਹੈ, ਨਾ ਸਹਿਣਯੋਗ ਘਟਨਾ ਹੈ। ਜਿਹੜੇ ਪਰਿਵਾਰ ਦਾ ਇੱਕ ਨੌਜਵਾਨ ਲੜਕਾ ਦੁਨੀਆ ਤੋਂ ਚਲੇ ਗਿਆ, ਜਿਹਨੇ ਪਰਿਵਾਰ ਲਈ ਬਹੁਤ ਕੁਝ ਕਰਨਾ ਸੀ, ਪਰ ਇਹ ਜੋ ਗਲਤੀ ਹੋਈ ਆ, ਜੋ ਬੱਜਰ ਗਲਤੀ ਮੈਂ ਤਾਂ ਸਮਝੂੰਗਾ, ਕਿਉਂਕਿ ਪ੍ਰਸ਼ਾਸਨ ਔਰ ਇੱਥੋਂ ਦਾ ਜਿਹੜਾ ਠੇਕੇਦਾਰ ਆ, ਉਸ ਠੇਕੇਦਾਰ ਦੀ ਬੱਜਰ ਗਲਤੀ ਕਰਕੇ ਇਹ ਮੰਦਭਾਗੀ ਘਟਨਾ ਵਾਪਰੀ ਆ। ਇਹ ਲੰਮੇ ਸਮੇਂ ਤੋਂ ਅੱਠ ਨੌ ਮਹੀਨੇ ਤੋਂ ਇਹ ਵਰਕ ਚੱਲਦਾ ਹੈ, ਨਾ ਇੱਥੇ ਕੋਈ ਪ੍ਰਸ਼ਾਸਨ ਦਾ ਧਿਆਨ, ਨਾ ਕੋਈ ਸਰਕਾਰ ਦਾ ਧਿਆਨ, ਨਾ ਕੋਈ ਠੇਕੇਦਾਰ ਦਾ ਧਿਆਨ। ਪੱਟ ਪੱਟ ਕੇ ਟੋਏ ਸਿੱਟ ਗਏ। ਇੱਥੇ ਕਿਤੇ ਕੋਈ ਰਾਹਗੀਰ ਮੋਟਰਸਾਈਕਲ ਤੇ ਦੋ ਜਾਣੇ ਆਉਂਦੇ ਡਿੱਗ ਪਏ, ਕਿਤੇ ਕੋਈ ਡਿੱਗ ਪਿਆ। ਹਰ ਰੋਜ਼ ਇੱਥੇ ਕੋਈ ਨਾ ਕੋਈ ਦੂਜੇ ਤੀਜੇ ਦਿਨ ਇਹ ਘਟਨਾ ਵਾਪਰਦੀ ਸੀਗੀ, ਪਰ ਪਰਮਾਤਮਾ ਵੱਲੋਂ ਬਚਤ ਹੁੰਦੀ ਰਹੀ। ਜਿਹੜੀ ਰਾਤ ਮੰਦਭਾਗੀ ਘਟਨਾ ਵਾਪਰੀ ਆ, ਸਾਡੇ ਗੁਆਂਢੀ ਪਿੰਡ ਦਾ ਨੌਜਵਾਨ ਲੜਕਾ ਜਿਹੜਾ ਕਬੱਡੀ ਪਲੇਅਰ ਵੀ ਸੀਗਾ, ਜੋ ਦੁਨੀਆ ਤੋਂ ਚਲਿਆ ਗਿਆ ਸਦਾ ਲਈ, ਜਿਹਦਾ ਕਿ ਪਰਿਵਾਰ ਨੂੰ ਵੀ ਬਹੁਤ ਵੱਡਾ ਸਦਮਾ, ਸਾਡੇ ਇਲਾਕੇ ਨੂੰ, ਨੌਜਵਾਨ ਪੀੜ੍ਹੀ ਨੂੰ, ਉਹਨਾਂ ਨੂੰ ਬਹੁਤ ਵੱਡਾ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ। ਸੋ ਜੋ ਵੀ ਸਰਕਾਰ ਦੇ ਜੋ ਆਪਾਂ ਮੈਂ ਸਮਝਦਾ ਵੀ ਸਰਕਾਰ ਔਰ ਪ੍ਰਸ਼ਾਸਨ ਦੀ ਵੀ ਬਹੁਤ ਵੱਡੀ ਬੱਜਰ ਗਲਤੀ ਆ, ਕਿਉਂਕਿ ਅਧਿਕਾਰੀ ਵੀ ਇੱਥੋਂ ਦੀ ਲੰਘਦੇ ਆ, ਸਭ ਕੁਝ ਵੇਖਦੇ ਆ, ਉਹ ਵੀ ਅੱਖਾਂ ਮੀਚ ਕੇ ਲੰਘਦੇ ਆ ਇੱਥੋਂ ਦੀ, ਉਹਨਾਂ ਦਾ ਕੋਈ ਧਿਆਨ ਨਹੀਂਗਾ ਵੀ ਆਹ ਕੀ ਕੁਝ ਹੋ ਰਿਹਾ ਹੈ। ਪਰ ਅੱਜ ਜਦੋਂ ਰਾਤ ਦਾ ਇਹ ਘਟਨਾ ਵਾਪਰੀ ਵੀ ਆ, ਅੱਜ ਤੱਕ ਹੁਣ ਤੱਕ ਪ੍ਰਸ਼ਾਸਨ ਦਾ ਨਾ ਕੋਈ ਅਧਿਕਾਰੀ, ਨਾ ਕੋਈ ਸਿਵਲ ਅਧਿਕਾਰੀ, ਨਾ ਇੱਥੇ ਇਲਾਕੇ ਦਾ ਜਿਹੜਾ ਹਲਕੇ ਦਾ ਵਿਧਾਇਕ ਆ, ਕੋਈ ਵੀ ਇੱਥੇ ਇਸ ਇੱਥੇ ਦੁੱਖ ਦੀ ਘੜੀ 'ਚ ਨਾ ਪਰਿਵਾਰ ਨਾ ਕੋਈ ਆਇਆ, ਨਾ ਕੋਈ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਆ। ਹੁਣ ਵੀ ਪ੍ਰਸ਼ਾਸਨ ਨੂੰ ਹੁਣ ਤੱਕ ਕੋਈ ਵੀ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਹੈ, ਜਿਹਦੇ ਮੈਂ ਸਮਝਦਾ ਵੀ ਸਾਰਿਆਂ ਦੀ ਬਹੁਤ ਵੱਡੀ ਬੱਜਰ ਗਲਤੀ ਆ। ਸੋ ਇਸ ਕਰਕੇ ਮੈਂ ਸਮਝਦਾ ਵੀ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ, ਸਰਕਾਰ ਨੂੰ ਵੀ, ਇਹਨਾਂ ਠੇਕੇਦਾਰ, ਸੜਕ ਦੇ ਠੇਕੇਦਾਰ ਔਰ ਜਿਹੜਾ ਠੇਕੇਦਾਰ ਦੀ ਬੱਜਰ ਗਲਤੀ ਕਰਕੇ ਇਹ ਹਾਦਸਾ ਵਾਪਰਿਆ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਔਰ ਉਹ ਜਿਹੜਾ ਬੇਟਾ ਸਾਡੇ ਤੋਂ ਸਦਾ ਲਈ ਚਲਿਆ ਗਿਆ, ਉਹਦੇ ਪਰਿਵਾਰ ਨੂੰ ਜੋ ਬਣਦਾ ਮੁਆਵਜ਼ਾ ਦਿੱਤਾ ਜਾਵੇ। ਸੋ ਇਹਨਾਂ ਸਭ ਮੈਂ ਜੋ ਜਿੰਨੀ ਵੀ ਗੱਲ ਕੀਤੀ ਆ, ਮੈਂ ਆਪਦੇ ਹਾਲਾਤਾਂ ਮੁਤਾਬਕ ਕੀਤੀ ਆ ਵੀ ਜੋ ਬਣਦਾ ਹੈ, ਇਸ ਪਰਿਵਾਰ ਨੂੰ ਮੁਆਵਜ਼ਾ, ਕਿਉਂਕਿ ਹੱਕ ਬਣਦਾ। ਵੈਸੇ ਮੁਆਵਜ਼ੇ ਨਾਲ ਉਹ ਜਿਹੜਾ ਪਾੜ ਉਹ ਤਾਂ ਨਹੀਂ ਪੂਰਾ ਹੋ ਸਕਦਾ ਪਰਿਵਾਰ ਦੇ ਗੁਜ਼ਾਰੇ ਲਈ, ਕਿਉਂਕਿ ਲੜਕੇ ਦੀ ਸ਼ਾਦੀ ਹੋਈ ਨੂੰ ਵੀ ਥੋੜਾ ਚਿਰ ਹੋਇਆ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਵੀ ਇਹਦੇ ਨਹੀਂ ਪੂਰਾ ਧਿਆਨ ਦੇਣਾ ਚਾਹੀਦਾ। ਹੁਣ ਤੱਕ ਪ੍ਰਸ਼ਾਸਨ ਨੂੰ ਵੀ ਇੱਥੇ ਆਉਣਾ ਚਾਹੀਦਾ ਸੀ, ਪਰਿਵਾਰ ਨਾਲ ਦੁੱਖ ਸਾਂਝਾ ਕਰਨਾ ਚਾਹੀਦਾ ਸੀ, ਸਾਡੇ ਹਲਕੇ ਦੇ ਵਿਧਾਇਕ ਨੂੰ ਵੀ ਆਉਣਾ ਚਾਹੀਦਾ ਸੀ, ਪਰ ਨਹੀਂ ਕੋਈ ਪਹੁੰਚਿਆਗਾ। ਇਹ ਵੀ ਮੈਂ ਸਮਝਦਾ ਵੀ ਉਹਨਾਂ ਦੀ ਬਹੁਤ ਵੱਡੀ ਗਲਤੀ ਆ ਔਰ ਠੇਕੇਦਾਰ ਤੇ ਵੀ ਹੁਣ ਨੂੰ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਸੀ, ਠੇਕੇਦਾਰ ਨੂੰ ਪਕੜ ਕੇ। ਆਹ ਜੋ ਕੁਝ ਹੋ ਰਿਹਾ ਹੈ, ਆਹ ਜਿਹੜਾ ਸਾਰਾ ਕੁਝ ਹੋਇਆ, ਇਹ ਠੇਕੇਦਾਰ ਦੀ ਨਲਾਇਕੀ ਕਰਕੇ ਹੋਇਆ। ਠੇਕੇਦਾਰ ਔਰ ਦੂਸਰਾ ਪ੍ਰਸ਼ਾਸਨ, ਪ੍ਰਸ਼ਾਸਨ ਵੀ ਇਸ ਗੱਲ ਦਾ ਜ਼ਿੰਮੇਵਾਰ ਆ। ਅਸੀਂ ਹਰ ਰੋਜ਼ ਦੇਖਦੇ ਆ ਵੀ ਜੋ ਇੱਥੇ ਘੱਟਾ ਉੱਡਦਾ ਹੈ, ਕੋਈ ਇੱਥੇ ਪਾਣੀ ਨਹੀਂ ਛਿੜਕਾਅ ਹੁੰਦਾ, ਇੱਥੇ ਕਿਸੇ ਟਾਈਮ ਵੀ ਮਤਲਬ ਕੋਈ ਵੀ ਹੋਰ ਵੀ ਹਾਦਸਾ ਵਾਪਰ ਸਕਦਾ। ਜੇ ਪ੍ਰਸ਼ਾਸਨ ਨੇ ਹੁਣ ਵੀ ਪ੍ਰਸ਼ਾਸਨ ਨੂੰ ਅਕਲ ਨਾ ਆਈ ਨਾ, ਫਿਰ ਮੈਂ ਸਮਝਦਾ ਵੀ ਪ੍ਰਸ਼ਾਸਨ ਦੀ ਬਹੁਤ ਵੱਡੀ ਗਲਤੀ ਆ। ਸੋ ਅਸੀਂ ਵੀ ਆਪਣੀ ਸਾਡੀ ਮੁਲਾਜ਼ਮ ਜਥੇਬੰਦੀ ਹੈ ਪੈਨਸ਼ਨ ਫਰੰਟ ਵੱਲੋਂ ਇਸ ਪਰਿਵਾਰ ਨਾਲ ਜੋ ਵੀ ਮਤਲਬ ਸਾਨੂੰ ਕਹਿਣਗੇ, ਅਸੀਂ ਇਹਨਾਂ ਨੂੰ ਦੁੱਖ ਦੀ ਘੜੀ ਦੇ ਵਿੱਚ ਹੁਣ ਵੀ ਬੈਠੇ ਆ ਇਹਨਾਂ ਦੇ ਨਾਲ। ਜੋ ਵੀ ਸਾਨੂੰ ਕ- ਕਹਿਣਗੇ, ਮੈਂ ਆਪਣੇ ਸਾਰੇ ਜਿੰਨੇ ਵੀ ਸਾਥੀ ਆ ਉਹਨਾਂ ਨੂੰ ਇਸ ਦੁੱਖ ਦੀ ਘੜੀ ਵਿੱਚ ਜਿੱਥੇ ਵੀ ਇਹ ਧਰਨਾ ਲਾਉਣਗੇ, ਉਹਨਾਂ ਦੇ ਨਾਲ ਅਸੀਂ ਖੜਾਂਗੇ ਮੋਢੇ ਨਾਲ ਮੋਢਾ ਜੋ- ਜੋੜ ਕੇ।